ਸਮਾਣਾ ਦੀ ਨੌਜਵਾਨ ਲੜਕੀ ਯੋਗੀਮਾ ਕਲਿਆਣ ਕਾਫੀ ਟਾਈਮ ਤੋਂ ਜਿਹੜਾ ਸਮਾਣਾ ਦੇ ਪਬਲਿਕ ਕਾਲਜ 'ਚ ਕੋਚ ਰਾਮ ਬਾਕਸਰ ਕੋਲ ਆਪਣੀ ਬਾਕਸਿੰਗ ਦੀ ਤਿਆਰੀ ਕਰਦੀ ਹੈ ਤੇ ਕੁਝ ਸਮਾਂ ਪਰਤਣ ਤੋਂ ਬਾਅਦ ਜਿਹੜਾ ਉਹ ਰੋਹਤਕ ਸ਼ਹਿਰ ਦੇ ਵਿੱਚ ਜਾ ਕੇ ਆਪਣੀ ਬਾਕਸਿੰਗ ਦੀ ਤਿਆਰੀ ਜਿਹੜੀ ਹੈ ਉੱਥੇ ਸ਼ੁਰੂ ਕਰ ਦਿੱਤੀ ਹੈ ਤੇ ਉਸ ਨੂੰ ਜਿਹੜਾ ਹੈ ਯੋਗੀਮਾ ਕਲਿਆਣ ਨੂੰ ਅਰਬ ਕੰਟਰੀ ਦੁਬਈ ਦੇ ਵਿੱਚ ਜਿਹੜਾ ਬਾਕਸਿੰਗ ਖੇਡਣ ਦਾ ਮੌਕਾ ਮਿਲਦਾ ਤੇ ਉੱਥੇ ਜਿਹੜਾ ਉਸ ਦੇ ਵੱਲੋਂ ਆਪਣਾ ਜਿਹੜਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾਂਦਾ ਹੈ। ਯੋਗੀਮਾ ਕਲਿਆਣ ਦੇ ਵੱਲੋਂ ਸਮਾਣਾ ਦਾ ਉੱਥੇ ਜਿਹੜਾ ਨਾਮ ਰੋਸ਼ਨ ਕਰਿਆ ਜਾਂਦਾ ਤੇ ਉਸ ਦੇ ਵੱਲੋਂ ਜਿਹੜੀ ਹੈ ਉੱਥੇ ਆਪਣੀ ਬਾਕਸਿੰਗ ਦੀ ਕਲਾਕਾਰੀ ਵੀ ਦਿਖਾਈ ਜਾਂਦੀ ਹੈ। ਤੇ ਅੱਜ ਵਿਦੇਸ਼ ਪਰਤਣ ਤੋਂ ਬਾਅਦ ਜਿਹੜਾ ਹੈ ਸਮਾਣਾ ਦੇ ਵਿੱਚ ਯੋਗੀਮਾ ਕਲਿਆਣ ਪਹੁੰਚੀ ਹੈ ਤੇ ਸਮੂਹ ਮਾਮਗੜ੍ਹ ਦੇ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਉਹ ਯੋਗੀਮਾ ਕਲਿਆਣ ਦਾ ਅੱਜ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਸੀ ਔਰ ਉਸ ਨੂੰ ਜਿਹੜੀ ਹੈ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਸਨ। ਮੁਹੱਲੇ ਦਾ ਵੀ ਉਸਨੇ ਨਾਮ ਰੋਸ਼ਨ ਕੀਤਾ ਹੈ ਤੇ ਸਮਾਣਾ ਸ਼ਹਿਰ ਦੇ ਵੀ ਜਿਹੜੇ ਅੱਜ ਉਸਨੇ ਜਿਹੜਾ ਨਾਮ ਰੋਸ਼ਨ ਕੀਤਾ ਹੈ ਤੇ ਲੋਕਾਂ ਦੇ ਵੱਲੋਂ ਉਸਦੇ ਗਲੇ ਦੇ ਵਿੱਚ ਅੱਜ ਜਿਹੜੇ ਨੋਟਾਂ ਦੇ ਹਾਰ ਪਾ ਕੇ ਉਸ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਤੇ ਉਸ ਦਾ ਜਿਹੜਾ ਯੋਗੀਮਾ ਕਲਿਆਣ ਦਾ ਅੱਜ ਮੂੰਹ ਮਿੱਠਾ ਕਰਵਾਇਆ ਗਿਆ। ਯੋਗੀਮਾ ਕਲਿਆਣ ਵੱਲੋਂ ਕਿਹਾ ਗਿਆ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਨਸ਼ਿਆਂ ਵੱਲ ਨਹੀਂ ਜਾਣਾ ਚਾਹੀਦਾ ਤੇ ਉਹ ਜਿਹੜਾ ਸਪੋਰਟਸ ਕੰਨੀ ਧਿਆਨ ਦੇਣ ਤਾਂ ਕਿ ਜਿਹੜੇ ਉਹਨਾਂ ਦੇ ਮਾਪਿਆਂ ਦਾ ਜਿਹੜਾ ਨਾਮ ਹੈ ਉੱਚਾ ਹੋ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ। ਤੁਹਾਡਾ ਕੀ ਨਾਮ ਹੈ?
ਯੋਗੀਮਾ ਕਲਿਆਣ।
ਓਕੇ ਯੋਗੀਮਾ ਜੀ, ਤੁਸੀਂ ਇਹ ਕਿੱਥੋਂ ਪ੍ਰੈਕਟਿਸ ਸ਼ੁਰੂ ਕਰੀ ਸੀ ਔਰ ਕਿਵੇਂ ਤੁਸੀਂ ਦੁਬਈ ਖੇਡਣ ਗਏ?
ਸਮਾਣੇ ਤੋਂ ਮੈਂਨੇ ਟ੍ਰੇਨਿੰਗ ਸਟਾਰਟ ਕੀਤੀ ਸੀ ਅਤੇ ਉਹ ਤੋਂ ਬਾਅਦ ਮੈਂ ਐਨ ਸੀ ਓ ਰੋਹਤਕ 'ਚੋਂ ਟ੍ਰੇਨਿੰਗ ਲਈ। ਫਿਰ ਉਹ ਤੋਂ ਬਾਅਦ ਉੱਥੇ ਟ੍ਰੇਨਿੰਗ ਕੀਤੀ ਅਤੇ ਮੈਨੂੰ ਮੌਕਾ ਮਿਲਿਆ ਉੱਥੇ ਟ੍ਰੇਨਿੰਗ ਕਰਨ ਦਾ ਦੁਬਈ। ਫਿਰ ਮੈਂ ਉੱਥੇ ਤੋਂ ਸਿਲਵਰ ਮੈਡਲ ਲੈ ਕੇ ਆਈ ਹਾਂ ਹੁਣ।
ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਅਤੇ ਆਪਣਾ ਫੋਕਸ ਆਪਣੀ ਦੂਸਰੀ ਚੀਜ਼ਾਂ 'ਤੇ ਧਿਆਨ ਦੇਵੋ, ਆਪਣਾ ਸਪੋਰਟਸ ਵੱਲ ਧਿਆਨ ਦੇਵੋ।
ਹਾਂਜੀ ਸੋਨੂ ਜੀ, ਕੀ ਕਹੋਗੇ ਜਿਹੜੀ ਸਮਾਣਾ ਦਾ ਫਿਰ ਇੱਕ ਵਾਰ ਤੋਂ ਜਿਹੜਾ ਹੈ ਲੜਕੀ ਦੇ ਵੱਲੋਂ ਨਾਮ ਰੋਸ਼ਨ ਕਰਿਆ ਗਿਆ?
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਬੇਟੀ ਯੋਗੀਮਾ ਕਲਿਆਣ, ਜੋ ਕਿ ਸਮਾਣਾ ਪਬਲਿਕ ਕਾਲਜ ਦੇ ਵਿੱਚੋਂ ਜਿਹੜੀ ਪ੍ਰੈਕਟਿਸ ਕਰ ਰਹੀ ਸੀ, ਉਸ ਤੋਂ ਬਾਅਦ ਇਹ ਰੋਹਤਕ ਗਈ। ਰੋਹਤਕ ਤੋਂ ਜਿਹੜੀ ਹੁਣ ਪਿੱਛੇ ਦੁਬਈ ਬਾਕਸਿੰਗ ਏਸ਼ੀਅਨ ਚੈਂਪੀਅਨਸ਼ਿਪ ਹੋਈ ਹੈ, ਉਹਨਾਂ ਦੇ ਵਿੱਚ ਸਾਡੀ ਬੇਟੀ ਨੇ ਜਿਹੜਾ ਕਿ ਸਿਲਵਰ ਮੈਡਲ ਜਿੱਤਿਆ। ਸੋ ਇਹਨੇ ਜਿਹੜੇ ਜਿਸ ਹਿਸਾਬ ਨਾਲ ਦੇਸ਼ ਦਾ ਨਾਮ ਰੋਸ਼ਨ ਕੀਤਾ, ਸਾਡੇ ਸਮਾਜ ਦਾ ਨਾਮ ਰੋਸ਼ਨ ਕੀਤਾ, ਸਮਾਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਸੋ ਅਸੀਂ ਸਾਰੇ ਹੀ ਜਿਹੜੇ ਨੌਜਵਾਨ ਪੀੜ੍ਹੀਆਂ ਨੂੰ ਇਹੀ ਕਹਾਂਗੇ ਕਿ ਉਹ ਨਸ਼ਿਆਂ ਦੇ ਵੱਲ ਧਿਆਨ ਨਾ ਦੇਣ, ਸੋ ਆਪਣੇ ਗੇਮਾਂ ਦੇ ਵੱਲ ਧਿਆਨ ਦੇਣ। ਜਿੱਦਾਂ ਸਾਡੀ ਬੱਚੀ ਨੇ ਨਾਮ ਰੋਸ਼ਨ ਕੀਤਾ ਹੈ, ਹੋਰ ਬੱਚੇ ਵੀ ਸਾਡੇ ਸਮਾਣੇ ਦਾ ਨਾਮ ਰੋਸ਼ਨ ਕਰਨ ਅਤੇ ਸਾਡੇ ਸਮਾਜ ਦਾ ਨਾਮ ਰੋਸ਼ਨ ਕਰਨ। ਇਹੀ ਸਾਡੀ ਸਾਰੇ ਸ- ਆਪਣੇ ਨੌਜਵਾਨ ਪੀੜ੍ਹੀ ਨੂੰ ਅਪੀਲ ਹੈ।
ਹਾਂਜੀ ਵੀਰ ਜੀ, ਕੀ ਕਹੋਗੇ ਤੁਹਾਡੀ ਗੁੜੀਆ ਦੇ ਵੱਲੋਂ ਜਿਹੜਾ ਸਿਲਵਰ ਗੋਲਡ ਮੈਡਲ ਜਿੱਤਿਆ ਗਿਆ ਦੁਬਈ ਦੇ ਵਿੱਚੋਂ?
ਮੈਂ ਕਹਿਣਾ ਚਾਹੁੰਦਾ ਕਿ ਇਸ ਨੇ ਜਿਹੜੀ ਲਗਾਤਾਰ ਸੱਤ ਸਾਲ ਤੋਂ ਮਿਹਨਤ ਕਰ ਰਹੀ ਹੈ, ਇਸ ਨੇ ਮਿਹਨਤ ਕਰਕੇ ਆਪਣੇ ਸਮਾਜ ਦਾ ਅਤੇ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕਰ ਕੀਤਾ। ਸੋ ਸਾਨੂੰ ਲੜਕੀਆਂ ਨੂੰ ਵੀ ਲੜਕਿਆਂ ਨਾਲੋਂ ਘੱਟ ਨਹੀਂ ਸਮਝਣਾ ਚਾਹੀਦਾ। ਸੋ ਇਸ ਨੇ ਸਾਡਾ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ, ਸਾਨੂੰ ਬਹੁਤ ਖੁਸ਼ੀ ਹੋਈ।